ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਸਵੇਰੇ ਸਵੇਰੇ ਪਾਏ ਪਸ਼ੂਆਂ ਨੂੰ ਪੱਠੇ ਤੇ ਪੱਠੇ ਪੁੱਠੇ ਪਾ ਕੇ ਤੇ ਕੰਮ ਨਿਬੇੜ ਕੇ, ਗੋਹਾ ਗੋਹਾ ਚੱਕ ਕੇ ਤੇ ਆਪਾਂ ਤਿਆਰ ਹੋ ਗਏ। ਆਪਾਂ ਪਹੁੰਚ ਗਏ ਜੀ ਬੰਗਿਆ ਪ੍ਰੀ ਟਰੈਵਲ ਤੇ। ਤੇ ਆਪਣਾ ਕੰਮਕਾਰ ਅੱਜ ਕੱਲ੍ਹ ਇੱਥੇ ਹੀ ਆ ਪ੍ਰੀ ਟਰੈਵਲ ਤੇ, ਕਿਉਂਕਿ ਅੱਜ ਕੱਲ੍ਹ ਆਪਾਂ ਬੰਗਿਆਂ ਹੀ ਮਿਲ ਸਕਦੇ ਜਿਹਨੂੰ ਵੀ ਮਿਲਣਾ ਹੋਵੇ ਸਾਨੂੰ। ਤੇ ਆਪਣਾ ਜਿਹੜਾ ਕੰਮਕਾਰ ਆ ਉਹ ਪ੍ਰੀ ਟਰੈਵਲ ਬੰਗਾ ਤੇ ਚੱਲ ਰਿਹਾ ਤੇ ਨਾਲ ਫਿਰ ਡਾਈਟ ਪਲਾਨ ਆਪਣਾ ਚੱਲ ਰਿਹਾ ਹੁਣ ਅੱਜ, ਕਿਉਂਕਿ ਸਰੀਰ ਥੋੜ੍ਹਾ ਭਾਰਾ ਹੋ ਰਿਹਾ, ਨਾਲ ਦੀ ਨਾਲ ਡਾਈਟ ਪਲਾਨ ਜ਼ਰੂਰੀ ਆ। ਤੇ ਫਿਰ ਆਪਾਂ ਨਾਲ ਦੀ ਨਾਲ ਉੱਥੇ ਡਾਈਟ ਲਈ ਤੇ ਨਾਲ ਦੀ ਨਾਲ ਉੱਥੇ ਹੀ ਥੋੜ੍ਹੀ ਜਿਹੀ ਏਸੀ ਕੂਲਿੰਗ ਘੱਟ ਕਰਦਾ ਸੀਗਾ ਤਾਂ ਉਹਦੀ ਸਰਵਿਸ ਵੀ ਆਪ ਹੀ ਕਰ ਲਈ ਦੀ, ਕਿਉਂਕਿ ਜਾਲੀਆਂ ਦੀ ਚੌਕ ਹੋਈਆਂ ਸੀਗੀਆਂ, ਮਿੱਟੀ ਬਹੁਤ ਆਉਂਦੀ ਹੈ ਬਾਹਰੋਂ। ਇੱਧਰ ਵਾਚਿੰਗ ਟਾਈਮ ਹੋ ਰਿਹਾ ਜੀ ਪੂਰਾ ਨਾਲ ਦੀ ਨਾਲ ਤੇ ਅਮਨ ਭਾਜੀ ਪਹੁੰਚ ਚੁੱਕੇ ਸੀਗੇ, ਸਾਡੇ ਮੈਨੇਜਰ ਸਾਹਿਬ, ਤੇ ਨਾਲ ਦੀ ਨਾਲ ਆਪਾਂ ਜਾਣਾ ਸੀਗਾ ਕੁਲਜੀਤ ਸਰਾਲ ਜੀ ਨੂੰ ਮਿਲਣ, ਥੋੜ੍ਹਾ ਜਿਹਾ ਕੰਮ ਸੀਗਾ ਕੁਲਜੀਤ ਸਰਾਲ ਉਹਨਾਂ ਤੱਕ, ਤੇ ਉੱਥੋਂ ਮਿਲ ਕੇ ਵਾਪਸ ਆਪਾਂ ਆ ਗਏ ਅਨਮੋਲ ਪੈਲਸ। ਪੁਰਾਣੇ ਪਾਪੀ ਯਾਰ ਟੱਕਰ ਗਏ ਦੋਏ, ਸਤਵੀਰ ਭਾਜੀ, ਬਹੁਤ ਬਹੁਤ ਧੰਨਵਾਦ ਭਾਜੀ, ਉਹਨਾਂ ਨੇ ਪਕੌੜੇ ਕੌਫੀ ਦਾ ਲੰਗਰ ਛਕਾਇਆ ਸਾਨੂੰ ਭੁੱਖੇ ਸਾਧੂਆਂ ਨੂੰ। ਭਾਜੀ ਆਪਣੇ ਬਹੁਤ ਖਾਸ ਮਿੱਤਰ ਤੁਹਾਨੂੰ ਗੁਰੂ ਤੇਗ ਬਹਾਦਰ ਗੇਟ ਦੇ ਸਾਹਮਣੇ ਬਿਲਕੁਲ ਮਿਲਣਗੇ। ਤੇ ਆ ਕੇ ਲੰਗਰ ਛਕਿਆ ਤੇ ਬੜੀਆਂ ਸਵਾਦ ਭਿੰਡੀਆਂ ਦੇ ਨਾਲ, ਛੋਲਿਆਂ ਦੀ ਸਬਜ਼ੀ ਨਾਲ, ਖੀਰ ਅਤੇ ਨਾਲ ਪਿਆਜ਼। ਮਿੱਤਰੋ, ਉਹ ਮਿੱਤਰ ਆ ਗਏ ਬਈ ਅਮਨ ਦੇ, ਮੁੰਡਾ ਬਹੁਤ ਘੈਂਟ ਗਾਉਂਦਾ ਇੱਕ ਬਾਈ, ਇਹ ਦੋਨੇ ਮੁੰਡੇ ਹੈਗੇ ਦਧਾਲੇ ਦੇ ਤੇ ਬਹੁਤ ਘੈਂਟ ਗਾਉਂਦੇ ਵੀਰ। ਜਿਹੜਾ ਪੀਲੇ ਪਰਨੇ ਵਾਲਾ ਬੈਠਾ ਬਹੁਤ ਘੈਂਟ ਗਾ ਰਿਹਾ ਬਾਈ। ਤੇ ਆਪਾਂ ਜੀ ਛੁੱਟੀ ਹੋ ਗਈ ਆ ਤੇ ਆਪਾਂ ਆ ਗਏ ਜੀ ਘਰ ਨੂੰ ਵਾਪਸ। ਤੇ ਘਰ ਨੂੰ ਆਉਂਦੇ ਆਉਂਦੇ ਆਪਾਂ ਲਈ ਸਬਜ਼ੀ ਸਬਜ਼ੀ ਸੁਬਜ਼ੀ ਲੈ ਕੇ ਤੇ ਘਰ ਵਾਲੀ ਨੂੰ ਲੈ ਕੇ ਨਾਲ ਤੇ ਆਪਾਂ ਜੀ ਆਪੇ ਤੁਰ ਪਏ ਜੀ ਉੱਥੋਂ ਪਿੰਡ ਨੂੰ। ਪਿੰਡ ਨੂੰ ਆਉਂਦੇ ਆਉਂਦੇ ਬਣਾਈ ਵੀਡੀਓ, ਵੀਡੀਓ ਬਣਾ ਕੇ ਤੇ ਮੈਡਮ ਕਹਿੰਦੀ ਚਲੋ ਅੱਜ ਫੇਰ ਆਪਾਂ ਜਾ ਕੇ ਤੁਹਾਨੂੰ ਇੱਕ ਸਰਪ੍ਰਾਈਜ਼ ਦਿੰਦੇ ਹਾਂ। ਮੈਂ ਕਿਹਾ ਚੱਲ ਹੁਣ ਦੇ ਸਰਪ੍ਰਾਈਜ਼, ਪਰ ਕੱਲ੍ਹ ਦੀ ਸੀ ਥੋੜ੍ਹੀ ਗੁੱਸੇ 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 ਹੋ ਗਏ, ਆਪਾਂ ਮਨਾ ਲਈ ਆਪਾਂ ਕਿ ਚੱਲ ਕੋਈ ਨਹੀਂ ਏ ਸੀ ਚਲਾ ਦਿੰਦੇ ਹਾਂ। ਲੈ ਫੇਰ ਏ ਸੀ ਚਲਾ ਤਾ, ਠੰਡੀ ਕਰ ਦਿੱਤੀ। ਮੈਡਮ ਕਹਿੰਦੀ ਲਓ ਜੀ ਤੁਹਾਡੇ ਲਈ ਮੰਗਾਏ ਆ mic. ਜਿਹੜੀ ਆਵਾਜ਼ ਤੁਸੀਂ ਸੁਣ ਰਹੇ ਹੋ ਇਹ ਨਵੇਂ ਮਾਈਕਾਂ ਦੀ ਆ। ਇਹ mic ਮੈਡਮ ਨੇ ਮੰਗਾਏ ਐਮਾਜ਼ੋਨ ਤੋਂ ਅਤੇ ਡਿਲੀਵਰੀ ਹੋ ਗਈ। ਕੱਲ੍ਹ ਔਡਰ ਕੀਤਾ ਅਤੇ ਅੱਜ ਇਹ ਡਿਲੀਵਰੀ ਉਹਨਾਂ ਨੇ ਕਰਤੀ। ਬਹੁਤ ਬਹੁਤ thank you Amazon ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਜਲਦੀ ਸਾਡਾ ਇਹ ਪ੍ਰੋਡਕਟ ਸਾਨੂੰ ਬਾਏ ਕੀਤਾ। Thank you very much Amazon ਅਤੇ thank you very much digital ਦੇ ਜਿਹੜੇ ਆ ਗਏ ਆ ਹੁਣ ਸਾਡੇ ਕੋਲ ਡਿਜੀਟੈਕ ਦੇ mic ਆ ਗਏ ਚੁੱਕੇ ਆ ਸਾਡੇ ਕੋਲ ਹੁਣ। ਬਹੁਤ ਜ ਵਾਜਬ ਰੇਟ 'ਤੇ ਸਾਨੂੰ ਜਿਹੜੇ mic ਮਿਲ ਗਏ ਆ ਅਤੇ ਬਹੁਤ ਵਧੀਆ ਕੁਆਲਿਟੀ, ਬਹੁਤ ਵਧੀਆ ਜਿਹੜਾ ਉਹਨਾਂ ਦਾ ਚਾਰਜਿੰਗ ਵਾਲਾ ਤਰੀਕਾ ਵਾ ਉਹ ਵੀ ਬਹੁਤ ਘੈਂਟ ਆ। ਉਹਦੇ ਵਿੱਚ ਸਾਨੂੰ ਦੋ ਫਰਾਂ ਮਿਲੀਆਂ, ਇੱਕ ਵਾਇਰ, ਤਿੰਨ ਸਾਡੇ ਕੋਲ ਹੁਣ mic ਹੋ ਗਏ। ਸਾਡੇ ਕੋਲ mic ਹੁਣ ਬਥੇਰੇ ਆ, ਕੋਈ ਚੱਕਰ ਨਹੀਂ। ਹੁਣ ਜਿੰਨੇ ਵੀ ਆਪਾਂ ਬਰੋਡਕਾਸਟ ਕਰਾਂਗੇ ਜਲਦੀ ਤੋਂ ਜਲਦੀ ਸ਼ੁਰੂ ਕਰਾਂਗੇ। ਪਹਿਲਾ ਬਰੋਡਕਾਸਟ ਆਪਾਂ ਜਲਦੀ ਨਾਲ ਉਹਦੇ ਪ੍ਰੋ ਆਪਣੇ ਜਿਹੜਾ ਉਹ ਚਾਰਜਿੰਗ ਕੇਸ ਆ ਉਹਦੇ ਲਈ ਕਵਰ ਵੀ ਆਇਆ, ਵਿੱਚ ਦੋ ਫਰਾਂ, ਇੱਕ ਡਾਟਾ ਕੇਬਲ, ਇੱਕ ਸੀ ਟੈਪ ਜਿਹੜਾ ਚਾਰਜਿੰਗ ਕੇਬਲ ਮਿਲੀ ਆ ਨਾਲ। ਬਹੁਤ ਬਹੁਤ thanks ਜੀ ਐਮਾਜ਼ੋਨ 'ਤੇ ਸਮਾਨ ਭੇਜਣ ਦਾ। ਫਿਰ ਉਹਦੀ ਆਵਾਜ਼ ਚੈੱਕ ਕੀਤੀ ਲਾ ਕੇ, ਥੋੜ੍ਹੀ ਜਿਹੀ ਆਪਾਂ ਸ਼ੁਗਲ ਮੇਲਾ ਕੀਤਾ ਘਰੇ। ਓ ਮਾਈ ਗੋਡ, ਸਿਰ 'ਤੇ ਪਰਨਾ ਬੰਨਿਆ ਨਹੀਂ ਸੀਗਾ। ਚਲੋ ਜੀ ਸਮਾਨ ਆ ਗਿਆ ਸਾਡਾ। ਖੁਸ਼ੀ ਬਹੁਤ ਸੀਗੀ, ਖੁਸ਼ੀ ਖੁਸ਼ੀ ਬਹੁਤ ਹੈ।
ਤੇ ਇਹ ਸਮਾਨ ਸਾਡਾ ਸਾਨੂੰ ਪਹੁੰਚ ਗਿਆ, thank you very much. ਇਹ ਸਾਡੇ ਭਾਜੀ ਨੇ ਆਰਡਰ ਕੀਤਾ ਸੀਗਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਚਾਰਜਿੰਗ ਸ਼ੁਰੂ ਹੋ ਗਈ ਆ ਤੇ ਪ੍ਰੋਡਕਟ ਬਹੁਤ ਵਧੀਆ ਵਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਇੰਨਾ ਪਿਆਰ ਸਤਿਕਾਰ ਦੇ ਰਹੇ ਆ। Welcome ਤੁਹਾਡਾ ਸਾਰਿਆਂ ਦਾ ਸਾਡੇ YouTube channel 'ਤੇ। ਤੁਸੀਂ ਸਾਨੂੰ ਇਹਦੀ ਸਪੋਰਟ ਕਰੀ ਜਾਓ, ਆਪਾਂ ਨਵਾਂ ਬ੍ਰੌਡਕਾਸਟ ਜਲਦੀ ਕਰਾਂਗੇ, ਜਲਦੀ ਹੀ ਕਿਸੇ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ। ਤੇ ਆਪਾਂ ਫਿਰ ਡੈਡੀ ਕਹਿੰਦਾ ਆਪਾਂ ਜੀ ਪੱਠੇ ਚੱਕ ਲਿਓ, ਅਸੀਂ ਕਿਹਾ ਕੋਈ ਨਹੀਂ ਜੀ, ਅਸੀਂ ਪੱਠੇ ਲੈ ਆਵਾਂਗੇ। ਮੈਂ ਆਪਣੀ ਘਰ ਵਾਲੀ ਨਾਲ ਲੈ ਕੇ, ਇਹ ਪਹਿਲਾਂ ਕਹਿੰਦੀ ਪਹਿਲਾਂ ਮੈਨੂੰ ਕੁਛ ਖਿਲਾਓ, ਅੱਜ ਨਹੀਂ ਮੈਂ ਪੱਠੇ ਇੱਦਾਂ ਵੱਢਦੀ, ਪਹਿਲਾਂ ਖਿਲਾਉਣਾ ਪਊਗਾ। ਮੈਂ ਕਿਹਾ ਚੱਲ ਕੋਈ ਨਹੀਂ ਕੁੜੀਏ, ਤੂੰ ਪਹਿਲਾਂ ਖਾ ਲਾ, ਦਾੜ੍ਹੀ 'ਚ ਵਾਲ ਬੜੇ ਚਿੱਟੇ ਆ ਗਏ, ਸਿਆਣੇ ਹੋ ਗਏ ਹੁਣ ਅਸੀਂ। ਬੰਦੇ ਨੂੰ ਕਈ ਵੇਲੇ ਉਮਰ ਦੇ ਹਿਸਾਬ ਨਾਲ ਬਦਲਣਾ ਚਾਹੀਦਾ, ਧੱਕੇ ਖਾ ਕੇ ਬੰਦਾ ਕਈ ਵੇਲੇ ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਹੁੰਦਾ। ਚਲੋ ਜੀ ਕੋਈ ਗੱਲ ਨਹੀਂ, ਸਾਰਿਆਂ ਨੂੰ ਆਪਣੀ ਆਪਣੀ ਕਾਮਯਾਬੀ ਰੱਬ ਬਖਸ਼ੇ। ਅਤੇ ਪੱਠੇ ਵੱਢ ਰਹੇ ਸੀਗੇ ਅਤੇ ਪੱਠੇ ਲਿਆ ਕੇ ਘਰੇ ਆ ਗਏ ਜੀ। ਘਰੇ ਆ ਕੇ ਆਪਾਂ ਬਣਾਈ ਰੋਟੀ, ਰੋਟੀ ਰੋਟੀ ਬਣਾ ਕੇ ਅਤੇ ਆਪਾਂ ਹੋ ਗਏ ਵਿਹਲੇ। ਏ ਸੀ ਦਿੱਤਾ ਚਲਾ ਅਤੇ ਛੋਲਿਆਂ ਦੀ ਸਬਜ਼ੀ ਨੂੰ ਲਾ ਲਿਆ ਤੜਕਾ ਅਤੇ ਖਾ ਕੇ ਆਪਾਂ ਸੌਂ ਗਏ। ਤੁਸੀਂ ਸਾਰੇ ਉੱਠ ਖੜੋ, ਖੀਰਾ ਜ਼ਰੂਰ ਖਾਓ। ਸਾਰਿਆਂ ਦਾ ਧੰਨਵਾਦ, ਬਾਏ ਬਾਏ।